ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਹੈਲੋ ਅਬੋਹਰ। ਅ, ਸਾਥੀਓ, ਅੱਜ ਅ, ਸਵੇਰੇ ਪਤਾ ਲੱਗਿਆ, ਮੈਸੇਜ ਆਇਆ ਵੀ ਆਮ ਆਦਮੀ ਪਾਰਟੀ ਦੇ ਅ, ਚਾਰ ਜ਼ਿਲ੍ਹਿਆਂ ਦੇ ਐਮਐਲਏਜ਼ ਉਹਨਾਂ ਨੇ ਇੱਥੇ ਆਣਾ ਸੀਗਾ ਅਬੋਹਰ ਕਨਾਲ ਕਲੋਨੀ, ਤੇ ਇੱਥੇ ਸੁਨੀਲ ਜਾਖੜ ਜੀ ਦੇ ਘਰੇ ਆ ਕੇ ਉਹਨਾਂ ਨੇ ਰੋਸ ਪ੍ਰਦਰਸ਼ਨ ਕਰਨਾ ਸੀਗਾ। ਤੇ ਚਲੋ, ਜਦੋਂ ਸਾਨੂੰ ਪਤਾ ਲੱਗਿਆ ਜਾਖੜ ਸਾਹਿਬ ਤਾਂ ਇੱਥੇ ਹੈਗੇ ਨਹੀਂ, ਤੇ ਅਗਰ ਮੇਰੇ ਘਰ ਆ ਰਹੇ ਤੇ ਮੇਰਾ ਫਰਜ਼ ਬਣਦਾ ਹੈ ਵੀ ਐਜ਼ ਕੋਈ ਅਗਰ ਤੁਹਾਡੇ ਘਰ ਆਂਦਾ ਤਾਂ ਆਪਣੇ ਸੰਸਕਾਰ ਤਾਂ ਹੀ ਕਹਿੰਦੇ ਵੀ ਆਪਾਂ ਐਟਲੀਸਟ ਉਹਦਾ welcome ਕਰੀਏ। ਤੇ ਜਦੋਂ ਬਾਹਰ ਆਏ, ਪਹਿਲੀ ਗੱਲ ਤਾਂ ਸਿਰਫ ਇੱਕ ਐਮਐਲਏ ਸਾਹਿਬ ਸੀਗੇ ਚਾਰ ਜ਼ਿਲ੍ਹਿਆਂ ਦੇ, ਮੇਰੇ ਖਿਆਲ ਚਾਰ ਇੱਕ ਕਿੰਨੇ ਐਮਐਲਏ ਬਣਦੇ ਐ, ਆਏ ਸੀ ਇੱਕ ਐਮਐਲਏ ਸਾਹਿਬ। ਤੇ ਜਦੋਂ ਆਏ, ਉਹਨਾਂ ਨੂੰ ਮੈਂ ਜਾ ਕੇ ਕਿਹਾ ਵੀ ਆ ਕੇ ਅੰਦਰ ਆ ਕੇ ਗੱਲ ਕਰ ਲੈਂਦੇ, ਜਾਖੜ ਸਾਹਿਬ ਤਾਂ ਹੈਗੇ ਨਹੀਂ। ਪਰ ਚਲੋ, ਉਹਨਾਂ ਨੇ ਨਹੀਂ ਉਚਿਤ ਸਮਝਿਆ, ਉਹਨਾਂ ਨੇ ਕੁਝ ਆਪਣੇ ਕੁਝ ਗੱਲਾਂ ਕੀਤੀ ਤੇ ਉਹਦੇ ਬਾਅਦ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ, ਉਹਨਾਂ ਨੇ ਮੇਰੇ ਤੋਂ ਵੀ ਕੁਝ ਸਵਾਲ ਜਵਾਬ ਕੀਤੇ ਤੇ ਮੈਂ ਕਿਹਾ ਵੀ ਠੀਕ ਹੈ, ਮੈਂ ਉਹਨਾਂ ਦੀ ਗੱਲ ਸੁਣੀ। ਉਹਦੇ ਬਾਅਦ ਜਦੋਂ ਮੈਂ ਕਿਹਾ ਵੀ ਮੈਂ ਹੁਣ ਜਵਾਬ ਦੇ ਸਕਦਾ, ਤੇ ਉਹਨਾਂ ਦੇ ਕਾਲਜੇ ਦੇ ਵਿੱਚ ਇੰਨਾ ਮਤਲਬ ਕਾਲਜਾ ਹੀ ਨਹੀਂ ਸੀਗਾ ਤੇ ਉਹ ਬਸ ਉੱਥੋਂ ਭੱਜ ਗਏ ਆਪਣੀ ਗੱਲ ਰੱਖ ਕੇ। ਤੇ ਮੈਂ ਜਿਹੜੇ ਵੀ ਅੱਜ ਆਏ ਸੀਗੇ, ਜੀ ਆਇਆਂ ਨੂੰ, ਤੁਸੀਂ ਆਏ, ਤੁਹਾਡਾ ਅਸੀਂ ਕੋਈ ਚਾਹ ਪਾਣੀ ਦੀ ਸੇਵਾ ਨਹੀਂ ਕਰ ਪਾਏ, ਅੱਜ ਪਾਣੀ ਦੇ ਮੁੱਦੇ 'ਚ ਆਏ ਸੀ। ਪਰ ਸਭ ਤੋਂ ਪਹਿਲੇ ਮੈਂ ਉਹਨਾਂ ਨੂੰ ਮੈਂ ਕਿਹਾ ਸੀ ਆਹ ਸਾਡਾ ਅਬੋਹਰ ਦੇ ਕਨਾਲ ਦਾ ਆਪਣੇ ਨਹਿਰ ਦਾ ਪਾਣੀ ਹੈ, ਅਬੋਹਰ ਦੀ ਨਹਿਰਾਂ ਦਾ। ਇੱਕ ਮਹੀਨੇ ਤੋਂ ਮੈਂ ਸਰਕਾਰ ਦੀ ਇੱਕ ਰਿਪੋਰਟ ਲੈ ਕੇ ਆਇਆ ਸੀਗਾ, ਇਹਦੇ ਵਿੱਚ ਪਿਛਲੇ ਇੱਕ ਮਹੀਨੇ ਦੇ ਵਿੱਚ ਲਗਾਤਾਰ ਆ ਕਹਿੰਦੇ ਨਾਨ ਪੋਰਟੇਬਲ। ਪ੍ਰਧਾਨ ਜੀ, ਨਾਨ ਪੋਰਟੇਬਲ ਦਾ ਮਤਲਬ ਹੈ ਪੀਣ ਯੋਗ ਨਹੀਂ ਹੈ। ਵੀ ਬਟਲਾ ਜੀ, ਇੱਕ ਮਹੀਨੇ ਤੋਂ ਅਬੋਹਰ ਦੀ ਨਹਿਰਾਂ ਦਾ ਪਾਣੀ ਜਿਹੜਾ ਕਿ ਆਪਾਂ ਪੀ ਰਹੇ ਹਾਂ, ਅਬੋਹਰ ਬਲਵਾਣਾ, ਸਾਰਾ ਅਬੋਹਰ ਤੇ ਸਾਰਾ ਬਲਵਾਣਾ ਆਪਾਂ ਆ ਪਾਣੀ ਪੀ ਰਹੇ, ਜਿਹੜਾ ਕਿ ਸਰਕਾਰ ਦੀ ਰਿਪੋਰਟ ਕਹਿੰਦੀ ਹੈ ਨਾਨ ਪੋਰਟੇਬਲ, ਮਤਲਬ ਪੀਣ ਯੋਗ ਨਹੀਂ ਹੈ। ਤੇ ਜਦੋਂ ਮੈਂ ਆ ਗੱਲ ਕੀਤੀ, ਅਬੋਹਰ ਦੇ ਹਲਕਾ ਇੰਚਾਰਜ ਸਾਹਿਬ, ਮੈਂ ਤਾਂ ਹੈਰਾਨ ਆ, ਚਲੋ ਮੇਰੇ ਤੋਂ ਵੱਡੇ ਉਮਰ 'ਚ ਵੱਡੇ, ਤਜਰਬਾ ਜ਼ਿਆਦਾ ਹੈ, ਉਹ ਕਹਿੰਦੇ ਵੀ ਕਾਰਪੋਰੇਸ਼ਨ ਦੀ ਗੱਲ ਨਾ ਕਰੋ। ਉਹਨਾਂ ਨੂੰ ਆਹ ਹੀ ਨਹੀਂ ਪਤਾ ਸੀ ਵੀ ਆ ਜਿਹੜਾ ਪਾਣੀ ਹੈ, ਇਰੀਗੇਸ਼ਨ ਜਿਹੜਾ ਡਿਪਾਰਟਮੈਂਟ ਹੈ, ਉਹ ਨਹਿਰਾਂ ਦੇ ਵਿੱਚ ਪਾਣੀ ਆਂਦਾ ਹੈ ਡੈਮ ਤੋਂ, ਡੈਮ ਤੋਂ ਪਾਣੀ ਆਂਦਾ ਹੈ ਆਪਣੇ ਵਾਟਰ ਵਰਕਸ ਤੋਂ, ਤੇ ਫੇਰ ਅੱਗੇ ਉਹ ਸਪਲਾਈ ਹੁੰਦਾ ਹੈ ਔਰ ਉਹੀ ਆਪਾਂ ਖੇਤੀ ਵਾਸਤੇ ਗੁਰਮੇਲ ਜੀ ਇਸਤੇਮਾਲ ਕਰਦੇ। ਤਾਂ ਉਹਨਾਂ ਨੂੰ ਆਹ ਹੀ ਨਹੀਂ ਪਤਾ ਸੀ, ਉਹ ਕਹਿੰਦੇ ਕਾਰਪੋਰੇਸ਼ਨ ਦੀ ਗੱਲਾਂ ਨਾ ਕਰੋ। ਸਾਡਾ ਕਹਿਣ ਦਾ ਭਾਵ ਸੀਗਾ ਵੀ ਕਿਉਂ ਆਪਾਂ ਇੱਕ ਮਹੀਨੇ ਇੱਕ ਮਹੀਨੇ ਤੋਂ ਪਾਣੀ ਆ ਰਿਹਾ, ਤੇ ਜੇ ਦੂਜੇ ਜ਼ਿਲ੍ਹੇ ਦੇ ਅੱਜ ਆਏ ਹੁੰਦੇ ਆਪਣੇ ਐਮਐਲਏ ਸਾਹਿਬਾਨ, ਮਲੋਟ ਵਾਲੇ, ਫਰੀਦਕੋਟ ਵਾਲੇ, ਮੁਕਤਸਰ ਵਾਲੇ, ਗਿੱਦੜਬਾਹਾ ਵਾਲੇ, ਮੈਂ ਸਾਰਿਆਂ ਨੂੰ ਪੁੱਛਦਾ, ਕਿਉਂਕਿ ਆਹ ਪਾਣੀ ਤਾਂ ਸਾਰੇ ਹੀ ਪੀ ਰਹੇ ਹੋ। ਅੱਜ ਇੱਕ ਚਲੋ ਉਸ ਤੋਂ ਪਹਿਲੇ ਉਹਨਾਂ ਨੇ ਮਤਲਬ ਕਿਹਾ ਵੀ ਜਾਖੜ ਸਾਹਿਬ ਦਾ ਕੀ ਸਟੈਂਡ ਹੈ। ਮੈਂ ਕਿਹਾ ਜਾਖੜ ਸਾਹਿਬ ਤਾਂ ਇੱਥੇ ਹੈਗੇ ਨਹੀਂ, ਪਰ ਜਾਖੜ ਸਾਹਿਬ ਦਾ ਤਾਂ ਸ਼ੁਰੂ ਤੋਂ ਇਹੀ ਸਟੈਂਡ ਹੈ ਵੀ ਪੰਜਾਬ ਕੋਲੇ ਇੱਕ ਵੀ ਬੂੰਦ ਐਕਸਟਰਾ ਪਾਣੀ ਨਹੀਂ ਹੈ। ਆ ਮੈਂ ਰਿਪੋਰਟ ਇੱਕ ਕਲਿੱਪਿੰਗ ਲੈ ਕੇ ਆਇਆ ਸੀ ਦੋ ਹਜ਼ਾਰ ਤੇਈ ਦੀ, ਮਤਲਬ ਮੈਨੂੰ ਇੱਕ ਤੇਈ ਦੀ ਸੀਗੀ, ਉਹਦੇ ਵਿੱਚ ਵੀ ਜਾਖੜ ਸਾਹਿਬ ਆਹੀ ਕਹਿ ਰਹੇ ਵੀ ਪੰਜਾਬ ਕੋਲੇ ਕੋਈ ਐਕਸਟਰਾ ਪਾਣੀ ਨਹੀਂ ਹੈ, ਬਾਕੀ ਸੂਬਿਆਂ ਨਾਲ ਸ਼ੇਅਰ ਕਰਨ ਵਾਸਤੇ ਪਾਣੀ ਸਾਡੇ ਕੋਲੇ ਹੈ ਹੀ ਨਹੀਂ। ਜਦੋਂ ਸਾਡਾ ਹੀ ਪਾਣੀ ਨਹੀਂ ਪੂਰਾ ਹੋ ਰਿਹਾ, ਬਾਕੀ ਨਾਲ ਕੀ ਆਪਾਂ ਸ਼ੇਅਰ ਕਰਾਂਗੇ? ਦੇਖੋ, ਆਮ ਆਦਮੀ ਪਾਰਟੀ ਬਿਲਕੁਲ ਹਰ ਚੀਜ਼ ਦੇ ਵਿੱਚ ਸਿਆਸਤ ਕਰਨੀ ਹੈ। ਫਿਰ ਮੈਂ ਇਹਨਾਂ ਦੀ ਐਮਪੀ ਸਾਹਿਬ ਹੈਗੇ ਹੈ ਸੁਸ਼ੀਲ ਗੁਪਤਾ, ਜਦੋਂ ਹਰਿਆਣੇ ਦੇ ਵਿੱਚ ਤੁਸੀਂ ਵੇਖਿਆ ਹੋਣਾ, ਦੇਖੋ ਆਮ ਆਦਮੀ ਪਾਰਟੀ ਪੰਜਾਬ ਤੇ ਕੁਝ ਕਹਿੰਦੀ ਹੈ, ਹਰਿਆਣੇ 'ਚ ਕੁਝ ਕਹਿੰਦੀ ਹੈ, ਦਿੱਲੀ 'ਚ ਕੁਝ ਕਹਿੰਦੀ ਹੈ। ਤੇ ਆ ਗਾਂਧੀ ਸਾਹਿਬ, ਉਹਨਾਂ ਦੇ ਗੁਪਤਾ ਜੀ ਦਾ ਬਿਆਨ ਹੈ ਵੀ ਸਾਡੀ ਸਰਕਾਰ ਬਣਾਓ ਤੇ ਅਸੀਂ ਪਾਣੀ ਵਾਧੂ ਦੇਵਾਂਗੇ ਹਰਿਆਣਾ ਨੂੰ, ਪੰਜਾਬ ਤੋਂ ਵੀ ਐਕਸਟਰਾ ਦੇ ਦਾਂਗੇ। ਆ ਆ ਪਾਣੀ ਹੈ ਜੀ, ਆ ਰਿਪੋਰਟ ਹੈ ਸੁਰਿੰਦਰ ਜੀ। ਹਾਂਜੀ, ਮਤਲਬ ਆਮ ਆਦਮੀ ਪਾਰਟੀ ਦੇ ਐਮਪੀ ਦੀ ਹਰਿਆਣੇ ਦੇ ਵਿੱਚ। ਫੇਰ ਤੀਜੀ ਗੱਲ, ਹੁਣ ਇੱਕ ਮਹੀਨਾ ਜਿਵੇਂ ਮੈਂ ਗੱਲ ਕਰ ਰਿਹਾ ਸੀ, ਅੱਜ ਟ੍ਰਿਬਿਊਨ ਦੀ ਖਬਰ ਹੈ, ਉਹ ਕਹਿੰਦਾ "Why Malwa is facing polluted waters." ਇੱਕ ਮਹੀਨਾ ਹੋ ਗਿਆ ਪੰਜਾਬ ਦੇ ਵਿੱਚ, ਆਪਣੇ ਅਬੋਹਰ ਬਲਵਾਣੇ ਦੇ ਵਿੱਚ ਇੱਕ ਮਹੀਨੇ 'ਚ ਅੱਜ ਤੱਕ ਇਹ ਜਿਹਾ ਨਹੀਂ ਹੋਇਆ ਵੀ ਮਹੀਨੇ ਤੋਂ ਲਗਾਤਾਰ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਆ ਰਿਹਾ, ਮਾੜਾ ਆ ਰਿਹਾ। ਤੇ ਟੇਲਾਂ ਵਾਲੇ ਤਾਂ ਵੈਸੇ ਹੀ ਰਗੜੇ ਗਏ। ਮਤਲਬ ਸੁਰਿੰਦਰ ਜੀ, ਟੇਲ ਪੂਰੀ ਕਿੰਨੇ ਦਿਨ ਰਿਹਾ ਆਪਣੀ?
ਨਹੀਂ ਜੀ, ਪੱਤਰਕਾਰ ਵੀਰਾਂ ਨੂੰ ਬੇਨਤੀ, ਪੰਜ ਪੰਜ ਹਿੱਸੇ ਚੱਲੀ ਜਾਂਦੀ ਹੈ ਟੇਲ।
ਗੁਰਮੇਲ ਜੀ, ਦੇਖੋ, ਪੰਜ ਹਿੱਸੇ ਚੱਲੀ ਜਾਂਦੀ ਹੈ। ਤੇ ਧਾਲੀਵਾਲ ਸਾਹਿਬ, ਟੇਲ ਪੂਰੀ ਹੋਈ ਹੈ ਆਪਣੀ? ਤੇ ਮੇਰਾ ਕਹਿਣ ਦਾ ਭਾਵ ਹੈ, ਇਸ ਵਾਰੀ ਵਿਧਾਨ ਸਭਾ ਦੇ ਵਿੱਚ ਤੁਸੀਂ ਵੇਖਿਆ ਹੋਣਾ, ਟੇਲਾਂ ਦੀ ਬਹੁਤ ਗੱਲਾਂ ਕੀਤੀ ਸੀ। ਮਤਲਬ ਮੈਂ ਤਾਂ ਇਸ ਤੋਂ ਪਹਿਲੇ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਟੇਲ ਹੁੰਦੀ ਕੀ ਹੈ, ਤੇ ਸਾਰਿਆਂ ਨੇ ਟੇਲਾਂ ਦੀ ਗੱਲ ਕੀਤੀ। ਆਮ ਆਦਮੀ ਪਾਰਟੀ ਵਾਲੇ ਜਿਹੜੇ ਆ ਟੇਲਾਂ ਤੇ ਗਏ ਸੀਗੇ? ਟੇਲਾਂ ਤੇ ਜਾ ਕੇ ਵੇਖਿਆ ਕੀ ਹਾਲ ਹੈ, ਕਿੰਨਾ ਕੁ ਪਾਣੀ ਉੱਥੇ ਆ ਰਿਹਾ? ਗੱਲਾਂ ਵੱਡੀ ਵੱਡੀ ਕਰਦੇ। ਬੀਬੀਐਮਬੀ ਦੀ ਕੱਲ ਮੀਟਿੰਗ ਸੀ, ਤੁਹਾਨੂੰ ਪਤਾ ਹੈ, ਹੁਣੇ ਮੈਨੂੰ ਉਹ ਦੱਸ ਰਹੇ ਸੀ, ਪੱਤਰਕਾਰ ਸਾਥੀ ਪੁੱਛ ਰਹੇ ਸੀਗੇ, ਨਾਜ਼ੁਕ ਮਾਹੌਲ ਹੈ, ਬਾਰਡਰ ਸਟੇਟ ਹੈ ਆਪਣਾ, ਤੇ ਤੁਹਾਨੂੰ ਪਤਾ ਹੈ ਵੀ ਕੱਲ ਮੀਟਿੰਗ ਸੀ, ਏਜੰਡਾ ਤੁਹਾਡੇ ਕੋਲੇ ਪਹਿਲੇ ਹੀ ਆ ਗਿਆ ਹੋਣਾ। ਭਗਵੰਤ ਮਾਨ ਸਾਹਿਬ ਨੇ ਕਿਉਂ ਨਹੀਂ ਆਲ ਪਾਰਟੀ ਮੀਟ ਕੱਲ ਹੀ ਬੁਲਾ ਲੈਂਦੇ? ਜਾਖੜ ਸਾਹਿਬ ਨੂੰ ਬੁਲਾ ਲੈਂਦੇ, ਅਮਨ ਅਰੋੜਾ ਜੀ ਨੂੰ ਬੁਲਾ ਲੈਂਦੇ, ਬਾਜਵਾ ਜੀ ਨੂੰ ਬੁਲਾ ਲੈਂਦੇ, ਸੁਖਬੀਰ ਜੀ ਨੂੰ ਬੁਲਾ ਲੈਂਦੇ, ਪਿਆਲੀ ਸਾਹਿਬ ਨੂੰ ਬੁਲਾ ਲੈਂਦੇ ਜੀ, ਆਹ ਮਸਲਾ ਹੈ, ਨਾਜ਼ੁਕ ਸਮਾਂ ਹੈ ਤੇ ਆਨੂੰ ਆਪਾਂ ਸਾਰੇ ਰਲ ਮਿਲ ਕੇ ਉੱਥੇ ਚੱਲਦੇ ਆਂ, ਉੱਥੇ ਦਿੱਲੀ ਚੱਲ ਕੇ ਕੋਈ ਨਾ ਕੋਈ ਆਪਾਂ ਮਸਲਾ ਹੱਲ ਕਰੀਏ। ਆਈਏ ਜੀ, ਆਈ ਆਈ ਹੋਣਾ ਚਾਹੀਏ ਵਿਸ਼ਨੂੰ ਜੀ, ਆਈ ਹੋਣਾ ਚਾਹੀਏ ਸੁਨੀਲ। ਤੇ ਮਤਲਬ ਬੇਸਿਕ ਚੀਜ਼ ਹੈ, ਇੰਨਾ ਮਤਲਬ ਆਪਣੇ ਨਾਜ਼ੁਕ ਦੌਰ ਤੋਂ ਆਪਣਾ ਦੇਸ਼ ਨਿਕਲ ਰਿਹਾ, ਪਤਾ ਨਹੀਂ ਨੌਟੰਕੀ ਸਾਰੇ ਦਿਨ ਮਾਨ ਸਾਹਿਬ ਨੇ ਨੌਟੰਕੀ ਕਰਨੀ ਹੈ, ਤੇ ਅੱਜ ਤਾਂ ਨੌਟੰਕੀ ਚੰਗੀ ਨਹੀਂ ਕੀਤੀ। ਵੀਹ ਬੰਦੇ ਆਏ ਸੀ, ਇੱਕ ਐਮਐਲਏ ਸਾਹਿਬ ਆਏ ਨਾ ਆਈ, ਤੇ ਉਹਨਾਂ ਨੇ ਮੇਰੀ ਗੱਲ ਸੁਣਨ ਦਾ ਮਤਲਬ ਸਾ ਮਤਲਬ ਹੌਸਲਾ ਵੀ ਨਹੀਂ ਦਿਖਾਇਆ, ਬਿਨਾਂ ਗੱਲ ਸੁਣੇ ਹੀ ਚਲੇ ਗਏ। ਦਸ ਮਿੰਟ ਪ੍ਰਦਰਸ਼ਨ ਵੀ ਕਿੰਨਾ ਹੋਇਆ, ਦਸ ਮਿੰਟ। ਮੇਰੇ ਸਾਥੀ ਕਹਿ ਰਹੇ ਸੀ ਕਿ ਜੀ ਇੱਕ ਮਿੰਟ ਉਹਨਾਂ ਨੂੰ ਘੰਟਾ ਰਹਿਣ ਦਿਓ ਧੁੱਪ 'ਚ। ਮੈਂ ਕਿਹਾ ਚੰਗਾ ਨਹੀਂ ਲੱਗਦਾ, ਆਪਣੇ ਘਰੇ ਆਏ ਹੈ, ਮਹਿਮਾਨਬਾਜ਼ੀ ਜਿਵੇਂ ਮੈਂ ਕਿਹਾ ਪੰਜਾਬੀਆਂ 'ਚ ਖੂਨ 'ਚ ਹੈ, ਆਪਣਾ ਫਰਜ਼ ਬਣਦਾ ਆਪਾਂ ਜਾ ਕੇ ਉਹਨਾਂ ਨੂੰ welcome ਤਾਂ ਕਰੀਏ। ਪਰ ਚਲੋ ਉਹਨਾਂ ਦਾ ਹੌਸਲਾ ਨਹੀਂ ਸੀ। ਇਸ ਕਰਕੇ ਮਾਨ ਸਾਹਿਬ, ਹੁਣ ਹਰ ਵਕਤ ਹਰ ਚੀਜ਼ ਦੇ ਉੱਤੇ ਸਿਆਸਤ ਨਾ ਕਰੋ। ਇੱਕ ਤਾਂ ਸਾਡਾ ਪਾਣੀ ਸੁਧਾਰ ਦਿਓ, ਇਹਨੂੰ ਪੀਣ ਯੋਗ ਬਣਾ ਦਿਓ। ਕੱਲ ਹੀ ਅਸੀਂ ਅਬੋਹਰ ਦੇ ਵਿੱਚ ਤਿੰਨ ਦਿਨ ਪਹਿਲੇ ਪੰਜ ਨਵੇਂ ਆਪਾਂ ਉਹ ਟਿਊਬਵੈਲ ਬੋਰ ਕਰਾਇਆ, ਪੰਜ ਨਵੇਂ ਟਿਊਬਵੈਲ ਵਾਟਰ ਵਰਕਸ ਦੇ ਵਿੱਚ, ਕਿਉਂਕਿ ਪੀਣ ਜਿਹੜਾ ਨਹਿਰਾਂ ਦੇ ਵਿੱਚ ਪਾਣੀ ਪੀਣ ਯੋਗ ਹੀ ਨਹੀਂ ਹੈ। ਤੁਸੀਂ ਗੱਲਾਂ ਵੱਡੀ ਵੱਡੀ ਕਰੀ ਜਾਂਦੇ ਹੋ, ਤੁਸੀਂ ਆਪਸ ਵਿੱਚ ਸਾਰੇ ਨੂੰ ਲੜਾਉਣ ਨੂੰ ਫਿਰਦੇ ਹੋ। ਪਾਣੀ ਪਹਿਲਾਂ ਹੀ ਆਪਣੇ ਕੋਲੇ ਹੈ ਨਹੀਂ, ਤੇ ਅਸੀਂ ਤਾਂ ਟੇਲਾਂ ਤੇ ਬੈਠੇ, ਸਾਨੂੰ ਤਾਂ ਪੁੱਛ ਲਿਆ ਕਰੋ, ਇੱਥੇ ਹਾਲ ਚਾਲ ਪੁੱਛ ਲਓ। ਤੁਹਾਡੇ ਐਮਐਲਏ ਸਾਹਿਬਾਨ ਨੂੰ ਟੇਲਾਂ ਤੇ ਭੇਜ ਦਿਓ, ਜਿਵੇਂ ਕਹਿ ਰਹੇ ਸੀ ਗੁਰਮੇਲ ਜੀ ਕੋਲੇ ਭੇਜ ਦਿਓ, ਸੁਰਿੰਦਰ ਜੀ ਕੋਲੇ ਭੇਜ ਦਿਓ, ਸੁਨੀਲ ਕੋਲੇ ਭੇਜ ਦਿਓ, ਇਹ ਤੁਹਾਨੂੰ ਟੇਲ ਦਾ ਹਾਲ ਦਿਖਾ ਦੇਣਗੇ। ਇੱਕ ਵਾਰੀ ਫੇਰ ਸਾਰੇ ਸਾਥੀਆਂ ਦਾ ਧੰਨਵਾਦ, ਤੁਸੀਂ ਟਾਈਮ ਕੱਢਿਆ, ਤੇ ਉਹਨਾਂ ਦਾ ਵੀ ਮਤਲਬ ਚਲੋ ਤੁਸੀਂ ਆਏ ਤਾਂ ਰੋਸ ਪ੍ਰਦਰਸ਼ਨ ਕਰਨ ਸੀ, ਅਸੀਂ ਤੁਹਾਨੂੰ ਚਾਹ ਪਾਣੀ ਨਹੀਂ ਪਿਆ ਸਕੇ, ਨਾ ਹੀ ਤੁਸੀਂ ਇੰਨਾ ਹੌਸਲਾ ਦਿਖਾਇਆ, ਤੁਸੀਂ ਸਾਡੀ ਗੱਲ ਸੁਣਨ ਤੋਂ ਪਹਿਲੇ ਹੀ ਚਲੇ ਗਏ। ਪਰ ਹੁਣ ਵੀ ਵਕਤ ਹੈ ਵੀ ਆਓ ਰਲ ਮਿਲ ਕੇ ਇਹ ਪਾਣੀ ਦਾ ਜਿਹੜਾ ਮਸਲਾ ਹੈ, ਜਿੱਥੇ ਜਾਣ ਦੀ ਲੋੜ ਹੈ ਸਾਨੂੰ ਦੱਸੋ, ਅਸੀਂ ਨਾਲ ਜਾਵਾਂਗੇ। Thank you. ਜੈ ਹਿੰਦ, ਜੈ ਭਾਰਤ।